ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਗੈਂਗਸਟਰ ਫ੍ਰੀ ਕਰਨ ਵਾਸਤੇ ਜਿਹੜੀ ਹੈਗੀ ਹੈ ਇੱਕ ਮਹਿੰਮ ਜਿਹੜਾ ਆਪਰੇਸ਼ਨ ਪ੍ਰਹਾਰ ਜਿਹੜਾ ਕੀਤਾ ਗਿਆ ਸੀ ਜੋ 72 ਘੰਟੇ ਦਾ ਆਪਰੇਸ਼ਨ ਕੱਲ੍ਹ ਤੱਕ ਸਾਡਾ ਚੱਲਿਆ ਸੀ ਉਹਦੇ ਲੱਗੀ ਜਿੱਤ ਹੈ ਜਿਹੜੀ ਹੈ ਕਿ ਨੇ ਅੱਗੇ ਹੁਣ ਗੈਂਗਸਟਰਾਂ ਦੇ ਵਾਰ ਨਾਮ ਦੇ ਉੱਤੇ ਜਿਹੜੀ ਹੈਗੀ ਹੈ ਸਾਡੇ ਵੱਲੋਂ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਗੈਂਗਸਟਰ ਦੇ ਵਾਰ ਇਹ ਸਾਡੀ ਜਿਹੜੀ ਹੈ ਲਗਾਤਾਰ ਜਿਹੜੀ ਚੱਲਦੀ ਰਹੀ ਹੈ ਕਿਉਂਕਿ ਆਪਰੇਸ਼ਨ ਪ੍ਰਹਾਰ ਅਸੀਂ 72 ਘੰਟੇ ਵਾਸਤੇ ਨਿਸ਼ਚਿਤ ਚਲਾਇਆ ਸੀ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਸਕਸੈਸ ਮਿਲਿਆ ਜਿਹਦੇ ਵਿੱਚ ਜਲੰਧਰ ਦੇ ਹਾਥੀ ਦੇ ਵਿੱਚ ਅਸੀਂ 155 ਦੇ ਕਰੀਬ ਜਿਹੜੇ ਵੱਖ-ਵੱਖ ਦੋਸ਼ੀ ਸਾਨੂੰ ਵਨਟਡ ਸੀ ਉਹਨਾਂ ਨੂੰ ਗ੍ਰੈਫਰ ਕੀਤਾ ਐਂਡ ਇਹਨਾਂ ਦੇ ਵਿੱਚ ਮੇਜਰ ਜਿਹੜਾ ਹੈਗੇ ਇਸ ਆਪਰੇਸ਼ਨ ਦੇ ਦੌਰਾਨ ਲੋਇਆ ਏਰੀਆ ਦੇ ਵਿੱਚ ਵੀ ਸਾਡੇ ਤੋਂ ਜਿਹੜਾ ਹੈਗਾ ਅਸੀਂ ਕੱਲ ਸੋਹਲ ਚੰਗੇ ਜਿਹੜਾ ਜਮੀਰਪਿੰਡ ਹੈਗਾ ਉੱਥੇ ਵੀ ਇਹ ਬਦਮਾਸ਼ਾਂ ਨਾਲ ਐਨਕਾਊਂਟਰ ਸਾਡੇ ਟੀਮ ਦਾ ਹੋਇਆ ਸੀ ਜਿਹਦੇ ਵਿੱਚ ਉੱਥੇ ਵੀ ਅਸੀਂ ਦੋ ਬਦਮਾਸ਼ਾਂ ਨੂੰ ਜਿਹੜਾ ਹੈਗਾ ਗ੍ਰਿਫਤਰ ਕੀਤਾ ਸੀ ਤੇ ਇੱਕ ਬਦਮਾਸ਼ ਦੇ ਵਿੱਚ ਜ਼ਖਮੀ ਹੋਇਆ ਸੀ ਅੱਜ ਇੱਥੇ ਤੁਸੀਂ ਜਿੱਥੇ ਆਪਾਂ ਖੜੇ ਹੈਗੇ ਆ ਇੱਥੇ ਵੀ ਇੱਕ ਲਾਪਰੀ ਦੇ ਨਾਂ ਦਾ ਜਿਹੜਾ ਹੈਗਾ ਅਸਫਸਟਾ ਉਹ ਪੁਲਿਸ ਫਾਇਰਿੰਗ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾディー ਖਤਰ ਫਾਇਰਿੰਗ ਕੀਤਾ ਉਹਦੇ ਵਿੱਚ ਜ਼ਖਮੀ ਹੋਇਆ ਤਾਂ ਇਹਦੇ ਵਿੱਚ ਸਾਡੇ ਵੱਲੋਂ ਕਲੀਅਰ ਜਿਹੜਾ ਹੈਗਾ ਸੁਨੇਹਾ ਹੈਗਾ ਕਿ ਅਗਰ ਕੋਈ ਵੀ ਜਿਹੜਾ ਇਸ ਜੈਂਚੁਲਰਿਜ਼ਮ ਦੇ ਵਿੱਚ ਆਪਣੇ ਆਪ ਦੇ ਵਿੱਚ ਸ਼ਾਮਲ ਹੁੰਦਾ ਜਾਂ ਇਸ ਤਰ੍ਹਾਂ ਦੀਆਂ ਕੋਈ ਲਾਅ ਦੇ ਮੈਂਸ ਜਿਹੜਾ ਵੀ ਕੋਈ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦਾ ਤਾਂ ਉਹਨਾਂ ਨੂੰ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਨਿਪਟਾਇਆ ਜਾਵੇ। ਥੈਂਕ ਯੂ। ਇੱਕ 19 ਦਸੰਬਰ ਨੂੰ ਜਿਹੜੀ ਹੈਗੀ ਆ ਇੱਕ ਵਾਰਦਾਤ ਕਿਸ਼ਨਗੜ ਪਟ્રોલ ਰੰਪਰ ਦੇ ਇਲਾਕੇ ਕਿਸ਼ਨਗੜ ਚੌਂਕ ਦੇ ਵਿੱਚ ਇੱਕ ਬਲਿਸ਼ਟਾ ਕੈਫੇ ਹਾਊਸ ਹੈ ਉੱਥੇ ਇੱਕ ਸੈਂਟ ਸੋਲਜਰ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਕੁਝ ਬੱਚੇ ਉੱਥੇ ਇਕੱਠੇ ਹੋਏ ਸੀ। ਉਹਨਾਂ ਨੇ ਕਾਲਜ ਦੇ ਵਿੱਚ ਅੱਗੇ ਜਾਣਾ ਸੀ। ਪ੍ਰਧਾਨਗੀ ਦੀ ਚੌਂਕ ਨੂੰ ਲੈ ਕੇ ਤਾਂ ਉਸ ਦੇ ਜਦੋਂ ਬੱਚੇ ਉੱਥੇ ਇਕੱਠੇ ਹੁੰਦੇ ਤੇ ਇੱਕ ਹੋਰ ਤਿੰਨ ਕਾਰਾਂ ਦੇ ਵਿੱਚ ਕੁਝ ਜਿਹੜੇ ਲੜਕੇ ਆਉਂਦੇ ਆ ਜਿੰਨਾਂ ਵੱਲੋਂ ਉੱਥੇ ਫਾਇਰਿੰਗ ਕੀਤੀ ਜਾਂਦੀ ਜਿਸ ਦੇ ਵਿੱਚ ਦੋ ਲੜਕੇ ਜਿਹੜੇ ਸੀ ਇੰਜਰਡ ਹੋ ਕੇ ਸੀ ਇੱਕ ਦੇ neck ਦੇ ਵਿੱਚ ਤੇ ਜਿਹੜੀ ਹੈਗੀ ਹੈ ਇੱਕ ਦੇ chest ਦੇ ਵਿੱਚ ਗੋਲੀ ਜਿਹੜੀ ਲੱਗੀ ਸੀ ਤਾਂ 19 ਦਸੰਬਰ ਨੂੰ ਸੀ ਇੱਕ ਦੋਸ਼ੀ ਜਿਹੜਾ ਹੈਗਾ ਲੱਖਾ ਨਾਮ ਦਾ ਜਿਹੜਾ ਕਿ ਅਸੀਂ ਉਹਨੂੰ ਅਸੀਂ ਕਾਊਂਟਰ ਤੇ ਵਿੱਚ ਗ੍ਰਿਫਤਾਰ ਕੀਤਾ ਸੀ ਉਸ ਤੋਂ ਬਾਅਦ ਸਾਡੀ ਜਿਹੜਾ ਮਕਦਮਾ 207/25 ਤੱਕ थाना ਆਦਮਪੁਰ ਦੇ ਵਿੱਚ ਦਰਜ ਕਰਕੇ ਜਿਹਦੀ ਇਹਦੀ ਸਾਡੇ ਵੱਲੋਂ ਡੀਐਸਪੀ ਰਜੀਵ ਕੁਮਾਰ ਡੀਐਸਪੀ ਸਬਡਿਵੀਜ਼ਨ ਆਦਮਪੁਰ ਇਨਸਪੈਕਟਰ ਵਿੰਦਰਪਾਲ ਸਾਡੇ ਐਸਐਚਓ ਆਗਮਪੁਰ ਇਹਨਾਂ ਨੂੰ ਜਿਹੜੀ ਹੈਗੀ ਹੈ ਕਿ ਭਗੈਣਾਂ ਤਫਰੀਸ਼ ਕਰਨ ਵਾਸਤੇ ਇਹਨਾਂ ਦੀ ਟੀਮ ਜਲਦ ਜਲਦ ਕੀਤੇਗੇ ਅਸੀਂ ਜਿਸ ਦੇ ਤਹਿਤ ਅੱਜ ਜਿਹੜੀ ਹੈਗੀ ਹੈ ਤੁਸੀਂ 23 ਤਰੀਕ ਨੂੰ ਇੱਕ ਸਾਡੇ ਕੋਲ ਸਿਕਰਟ ਇਨਫੋਰਮੇਸ਼ਨ ਸਾਡੇ ਅਫੀਸਰ ਨੂੰ ਆਉਂਦੀ ਹੈ ਕਿ ਏਰੀਆ ਦੇ ਵਿੱਚ ਇਹਨਾਂ ਉਸ ਵਾਰਦਾਤ ਦਾ ਜਿਹੜਾ ਮੇਨ ਸ਼ੂਟਰ ਹੈਗਾ ਜਿਸ ਦਾ ਨਾਮ ਲਵਪ੍ਰੀਤ ਉਰਫ ਲਵੀ ਜੋ ਵਾਰਡ ਨੰਬਰ 12 ਫਲਕ ਦਾ ਰਹਿਣ ਵਾਲਾ ਜਿਲਕਾ ਗੁੰਦਲਾ ਦਾ ਉਹ ਜਿਹੜਾ ਹੈਗਾ ਲਾਵਲਪੁਰ ਵਾਲੇ ਏਰੀਆ ਦੇ ਵਿੱਚ ਤੇ ਜਿਹੜੀ ਹੈਗੀ ਹੈ ਇੱਥੇ ਏ ਏਰੀਆ ਜਿਗਰਾਵਾ ਪਿੰਡ ਪੈਂਦਾ ਇਹਦੇ ਨਾਲ ਹੀ ਲਾਵਲਪੁਰ ਦੇ ਇਸ ਏਰੀਆ ਦੇ ਵਿੱਚ ਘੁੰਮ ਰਿਹਾ ਤਾਂ ਪੁਲਿਸ ਪਾਰਟੀ ਸਾਡੀਆਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਏਐਸਆਈ ਪਰਮਜੀਤ ਸਿੰਘ ਇੰਚਾਰਜ ਕੌਂਟੀ ਲਾਵਲਪੁਰ ਤੇ ਸਾਡੇ ਏਐਸਆਈ ਕੁਲਦੀਪ ਸਿੰਘ ਏ ਆਪਣੇ ਇੰਚਾਰਜ ਕੌਂਟੀ ਜੰਡੂ ਸਿੰਘਾ ਜਿਹੜੇ ਹੈਗੇ ਨੇ ਨਾਲ ਇਹਨਾਂ ਦੇ ਤਿੰਨ ਹੋਰ ਮੁਲਾਜ਼ਮ ਜਿਹੜੇ ਹੈਗੇ ਸਰਕਾਰੀ ਬਲੈਰੋ ਕੈਂਪਰ ਦੇ ਵਿੱਚ ਏਰੀਆ ਦੇ ਵਿੱਚ ਆਪਣੀ ਇਹ ਦੋਸ਼ੀ ਨੂੰ ਕਾਬੂ ਕਰਨ ਵਾਸਤੇ ਇਹਨਾਂ ਨੂੰ ਡਿਸਪੈਚ ਕੀਤਾ ਗਿਆ ਜਿਸ ਤੇ ਅੱਜ 9:00 ਸਵੇਰ ਦੇ ਕਰੀਬ ਜਿਹੜਾ ਹੈਗਾ ਦੋਸ਼ੀਾਂ ਦੇ ਨਾਲ ਜਿੱਥੇ ਆਪਾਂ ਬਕੂ ਵਾਲੀ ਜਗ੍ਹਾ ਤੇ खड़े ਐ ਇਸ ਜਗ੍ਹਾ ਦੇ ਉੱਪਰ ਜਦੋਂ ਇਹ ਵਿਕਰਾਵਾਂ ਵਾਲੀ ਸਾਈਡ ਤੋਂ ਲਾਹਲਪੁਰ ਨੂੰ ਜਿਹੜਾ ਦੋਸ਼ੀ ਜਿਹੜਾ ਜਾ ਰਿਹਾ ਸੀ ਤਾਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਜੋ ਮੋਟਰਸਾਈਕਲ ਇੱਕ ਬਿਨਾ ਨੰਬਰੀ ਮੋਟਰਸਾਈਕਲ ਸਪਲੈਂਟਰ ਤੇ ਸੀ ਤਾਂ ਉਸ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਜਿਹੜੀ ਹੈਗੀ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ ਜਿਸ ਦੇ ਵਿੱਚ ਉਸ ਦੋਸ਼ੀ ਵੱਲੋਂ ਦੋ ਰਾਊਂਡ ਜਿਹੜੇ ਨੇ ਫਾਇਰ ਕੀਤੇ ਗਏ ਪੁਲਿਸ ਪਾਰਟੀ ਵੱਲੋਂ ਆਪਣੇ ਬਚਾディー ਖਾਤਰ ਜਦੋਂ ਜਿਹੜੀ ਹੈਗੀ ਹੈ ਸੈਲਫ ਡਿਫੈਂਸ ਦੇ ਵਿੱਚ ਇਹਨੂੰ ਵਾਰਨਿੰਗ ਦੇਣ ਤੋਂ ਬਾਅਦ ਜਦੋਂ ਗੋਲੀ ਚਲਾਈ ਗਈ ਤਾਂ ਉਹਦੇ ਜੋ ਇਹਦੇ ਸਰਜੀ ਬਾਂ ਦੇ ਵਿੱਚ ਜਿਹੜੀ ਹਿੱਟ ਹੋਈ ਹੈ ਐਂਡ ਇਹ ਇੰਜਰਡ ਹੋਇਆ ਇਹਨੂੰ ਹਸਪੀਟਲਾਈਜ਼ ਕੀਤਾ ਜਿਹੜਾ ਹੈਗਾ ਲਾਪਰੀ ਤਲਵੀ ਇਨਸਪੈਕਟਿਵ ਭਲਾਇਆ ਗਿਆ ਤੇ ਹੋਰ ਦਾ ਇੱਕ ਜਿਹੜੀ ਰਿਪੋਰਟ ਉਸ ਦੇ ਵਿੱਚ ਪਾਇਆ ਗਿਆ ਕਿ ਇਸ ਦੇ ਉੱਤੇ ਤਿੰਨ ਕੰਪਨੀ ਪਹਿਲਾਂ ਵੀ ਜਿਹੜੇ ਹੈਗੇ ਨੇ ਅਲੱਗ-ਅਲੱਗ ਜਿਹੜੇ ਧਾਰਾਵਾਂ ਦੇ ਤਹਿਤ ਲੜਾਈ ਦੇ ਗੱਡੇ ਦੇ ਦਰਜ ਹੈਗੇ ਆ ਬਾਕੀ ਥਾਣੇ ਤੋਂ ਜਿਹੜਾ ਹੈ ਕਿ ਰਿਕਾਰਡ ਇਹਦਾ ਪੁਰਾਣਾ ਫਾਇਲ ਕੀਤਾ ਜਾ ਰਿਹਾ ਐਂਡੇ ਦੀ ਲੁਗਾਈ ਦਾ ਜੀ ਹੈਗੀ ਹੈ ਜਦੋਂ ਉਹਦੀ ਅਫੀਸ਼ੀਅਲ ਚਾਰਜ ਹੋ ਗਿਆ ਉਸ ਤੋਂ ਬਾਅਦ ਇਹ ਰੈਸ ਪਾ ਕੇ ਮੁਕਦਮੇ ਦੇ ਵਿੱਚ ਗ੍ਰਿਫਤਾਰ ਕਰਕੇ ਲੁਗਾਈਦੜ ਬੁਝੇ ਥੈਂਕ ਯੂ ਜੀ